rajpura ਸ਼ਹਿਰ ਵਿੱਚ ਲੁਟੇਰਿਆਂ ਅਤੇ ਸ਼ਰਾਰਤੀ ਤੱਤਾਂ ਵੱਲੋਂ ਲਗਾਤਾਰ ਵਾਰਦਾਤਾਂ ਸਾਹਮਣੇ ਆ ਰਹੀਆਂ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਹਾਲ ਹੀ ਵਿੱਚ ਮੋਹਿਲੀਆ ਇਲਾਕੇ ਦੇ ਵਿੱਚ ਅਣਪਛਾਤੇ ਸ਼ਰਾਰਤੀ ਅਨਸਰਾਂ ਨੇ ਇੱਕੋ ਰਾਤ ਵਿੱਚ ਪੰਜ ਗੱਡੀਆਂ ਦੇ ਸ਼ੀਸ਼ੇ ਤੋੜ ਦਿੱਤੇ। ਨਿਵਾਸੀਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਜਾਰੀ ਹੈ, ਪਰ ਸ਼ਰਾਰਤੀ ਤੱਤ ਇੰਨੇ ਨਿਡਰ ਹਨ ਕਿ ਉਹ ਪੁਲਿਸ ਦੇ ਨੱਕ ਹੇਠਾਂ ਹੀ ਵਾਰਦਾਤਾਂ ਕਰਕੇ ਨਿਕਲ ਜਾਂਦੇ ਹਨ। ਇਸ ਕਰਕੇ ਸਥਾਨਕ ਲੋਕਾਂ ਦੇ ਵਿੱਚ ਕਾਫੀ ਗੁੱਸਾ ਅਤੇ ਚਿੰਤਾ ਪਾਈ ਜਾ ਰਹੀ। ਇਸ ਮੌਕੇ ਤੇ ਹਲਕਾ ਇੰਚਾਰਜ ਭਾਜਪਾ ਜਗਦੀਸ਼ ਜੱਗਾ ਨੇ ਘਟਨਾ ਦੀ ਨਿੰਦਾ ਕਰਦੇ ਕਿਹਾ ਹੈ ਕਿ rajpura ਸਮੇਤ ਪੂਰੇ ਪੰਜਾਬ ਵਿੱਚ ਕਾਨੂੰਨੀ ਵਿਵਸਥਾ ਦੀ ਸਥਿਤੀ ਡਗਮਗਾ ਚੁੱਕੀ ਹੈ। ਉਹਨਾਂ ਨੇ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਹੀ rajpura ਵਿੱਚ ਇੱਕ ਵਪਾਰੀ ਤੋਂ ਮੋਬਾਈਲ ਅਤੇ ਨਕਦੀ ਖੋਹ ਲੈ ਗਏ ਸੀ, ਜਿਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀ। ਪੁਲਿਸ ਵੱਲੋਂ ਭਰੋਸਾ ਦਵਾਇਆ ਹੈ ਕਿ ਸ਼ਰਾਰਤੀ ਅਨਸਰਾਂ ਨੂੰ ਜਲਦੀ ਹੀ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। rajpura ਤੋਂ ਦੀਪਕ ਕੁਮਾਰ ਦੀ ਖਾਸ ਰਿਪੋਰਟ।
ਯਾਰ ਕਰੋ ਕੁਛ, ਕੀ ਹੋ ਰਿਹਾ? ਨਹੀਂ, ਉਹ ਬੰਦਾ ਫੜ ਲਿਆ ਤੇ ਕੀ ਤੇ ਸਾਰਾ ਖੜੇ ਹੋਏ ਬੰਦੇ ਹੋਏ ਪਏ। ਹਾਂ ਹਾਂ, ਕਾਰਵਾਈ ਕਰੋ ਯਾਰ, ਬਹੁਤ ਮਾੜਾ ਹਾਲ ਹੋ ਰਿਹਾ rajpura 'ਚ। ਹਾਂ ਹਾਂ, ਦਿਓ ਚ ਪਰਚਾ ਦਿਓ ਇਹਨਾਂ ਤੇ। ਇਹ ਤੇ ਸਾਡੀ ਮਾਤਾ ਖੜੀ ਦੀ ਕੋ ਚੋ ਖਿੱਚ ਕੇ ਲੈ ਗਏ ਵਾਲੀਆ, ਕੰਨ ਸਾਰਾ ਫਾੜਤਾ ਉਹਦਾ। ਇਹ ਦੇਖੋ, ਪਰਸੋਂ ਘਰ ਦੇ ਬਿਲਕੁਲ ਬਾਹਰ, ਪਰਸੋਂ ਦੀ ਗੱਲ ਹੈ, ਗੇਟ ਦੇ ਅੰਦਰ ਵੜ ਕੇ ਦੇਖ ਲਓ ਕਿੰਨਾ ਹੌਸਲਾ ਹੋਇਆ ਪਿਆ ਚੋਰਾਂ ਦਾ। ਹਾਂ, ਹੁਣੀ ਭੇਜੋ ਇੱਥੇ ਬੰਦੇ ਦਾ ਭੇਜੋ ਨਾ ਤੁਸੀਂ। ਦੇਖੋ, ਪਰਸੋਂ ਮੈਂ ਤੇ ਕੰਨ ਛਿੱਲਿਆ ਪਿਆ ਸਾਰਾ। ਹਾਂ, ਸਾਰਾ ਕੰਨ ਛਿੱਲ ਗਿਆ। ਦੱਸੋ, ਪਰਸੋਂ ਮੈਨੂੰ ਦੱਸਿਆ ਨਹੀਂ ਤੁਸੀਂ ਨੇ। ਕਿਆ ਹੋਈ ਜਾਂਦਾ ਯਾਰ rajpura, ਡਕੈਤੀ ਹੋ ਰਹੀ ਹੈ। ਮੈਂ ਪਰਸੋਂ ਡਕੈਤੀ ਹੋ ਗਈ ਉੱਤੇ, ਮੋਬਾਈਲ ਖੋ ਗਏ। ਉਹ ਨਹੀਂ ਨਹੀਂ, ਕਰੋ ਯਾਰ ਐ ਫਿਰ ਉਹੀ ਪਹਿਲਾਂ ਵਧੀਆ ਚੱਲ ਰਿਹਾ ਸੀਗਾ, ਹੁਣ ਫਿਰ ਮਾਹੌਲ ਖਰਾਬ ਹੋ। ਜਦੋਂ ਅਸੀਂ ਧਰਨਾ ਲਾਇਆ ਉਸ ਟਾਈਮ ਤਾਂ ਠੀਕ ਹੋ ਗਿਆ ਸੀਗਾ, ਤਾਂ ਹੁਣ ਫਿਰ ਦੁਬਾਰਾ ਉਹੀ 10-20 ਦਿਨਾਂ ਤੋਂ ਫਿਰ ਦੁਬਾਰਾ ਉਹੀ ਚੱਲ ਗਿਆ ਯਾਰ। ਹਾਂ ਹਾਂ।
ਜਿਹੜਾ ਇਹ ਸਾਰਾ ਮਾਹੌਲ ਹੋਇਆ, ਸ਼ੀਸ਼ੇ ਟੁੱਟੇ, ਵਾਲੀਆਂ ਖੋਈ ਗਈਆਂ ਜੀ, ਇਹ ਕਿਆ ਕਹਿਣਾ?
ਦੇਖੋ ਸੰਦੀਪ ਜੀ, ਮੈਂ ਇਹ ਕਹਿ ਸਕਦਾ ਪੰਜਾਬ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਤਾਂ ਬਿਲਕੁਲ ਖਤਮ ਹੋ ਚੁੱਕੀ ਹੈ, ਪਰ ਸਭ ਤੋਂ ਜਿਹੜਾ ਬੁਰਾ ਹਾਲ ਹੈ ਉਹ rajpura ਵਿੱਚ ਹੈਗਾ। ਤੁਸੀਂ ਰੋਜ਼ ਕੋਈ ਨਾ ਕੋਈ ਇਹੋ ਜਿਹਾ ਕਾਂਡ ਹੋ ਰਿਹਾ ਹੈ ਵੀ ਚੋਰੀ ਦੀ ਵਾਰਦਾਤਾਂ, ਡਕੈਤੀ, ਚੋਰੀ ਨਹੀਂ ਡਕੈਤੀਆਂ ਹੋ ਰਹੀਆਂ। ਤੇ ਤੁਸੀਂ ਇਹ ਦੇਖ ਸਕਦੇ, ਮੇਰੇ ਨਾਲ ਮਾਤਾ ਖੜੇ ਨੇ, ਇਹਨਾਂ ਦੇ ਘਰ ਆ ਕੇ ਹੀ ਅੰਦਰ ਆ ਕੇ ਵਾਲੀਆਂ ਖੋ ਕੇ ਲੈ ਗਏ ਨੇ। ਇਹ ਦੇਖ ਲਓ, ਇਹਨਾਂ ਦਾ ਕੰਨ ਦੇਖੋ। ਤੇ ਕੱਲ ਰਾਤ ਨੂੰ ਆ ਕੇ ਸਾਡੇ ਦਫ਼ਤਰ ਦੇ ਪਿੱਛੇ ਬਿਲਕੁਲ ਏਰੀਆ ਪੈਂਦਾ, ਵਾਰਡ ਨੰਬਰ 13, ਤੇ ਇਹਦੇ ਚ ਕੱਲ 6-7 ਕਾਰਾਂ ਦੇ ਸ਼ੀਸ਼ੇ ਤੋੜ ਗਏ ਆ ਤੇ ਬਹੁਤ ਸਥਿਤੀ ਖਰਾਬ ਹੈ। ਮੈਂ ਕਹਿ ਸਕਦਾ ਵੀ ਬੁਰੇ ਹਾਲਾਤ ਨੇ ਰਾਜਪੁਰਾ 'ਚ। ਰਾਜਪੁਰਾ 'ਚ ਤਾਂ ਲੋਕ ਇਹ ਸੋਚਣ ਲੱਗ ਗਏ ਵੀ ਅਸੀਂ ਘਰੋਂ ਹੀ ਨਾ ਬਾਹਰ ਨਿਕਲੀਏ, ਅਸੀਂ ਸੇਫ ਰਹੀਏ ਜਾਂ ਅਸੀਂ ਰਾਜਪੁਰਾ ਛੱਡ ਕੇ ਕਿਸੇ ਹੋਰ ਸ਼ਹਿਰ 'ਚ ਜਾਂ ਹੋਰ ਕੋਈ ਸਟੇਟ 'ਚ, ਇਹ ਲੋਕਾਂ ਦੀ ਸੋਚ ਬਣ ਗਈ ਹੈ। ਤੇ ਮੈਂ ਇਹ ਵੀ ਕਹਿ ਸਕਦਾ ਵੀ ਜਿੰਨੇ ਵੀ ਆਪਣਾ ਮਹਿਕਮੇ ਨੇ, ਸਰਕਾਰੀ ਮਹਿਕਮੇ ਨੇ, ਸਾਡੇ ਐਮਐਲਏ ਸਾਹਿਬ ਨੇ ਠੇਕੇ ਤੇ ਦਿੱਤੇ ਹੋਏ ਨੇ ਸਾਰੇ ਹੀ, ਸਾਰੇ ਮਹਿਕਮੇ ਇਹਨਾਂ ਨੇ ਠੇਕੇ ਤੇ ਦਿੱਤੇ ਹੋਏ ਨੇ। ਤੇ ਹੁਣ ਜਦੋਂ ਇੱਕ ਐਮਐਲਏ ਇਹ ਚੀਜ਼ਾਂ ਕਰਨ ਲੱਗ ਗਈ ਤਾਂ ਕਿੱਥੇ ਇੱਥੇ ਹੋਏਗਾ ਸਿਸਟਮ ਹੋਏਗਾ? ਤੇ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਤੇ ਖਾਸ ਤੌਰ ਤੇ ਰਾਜਪੁਰਾ ਪੁਲਿਸ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਥੋੜੇ ਦਿਨ ਪਹਿਲਾਂ ਹੀ ਦੇਖ ਲਓ ਤੁਸੀਂ, 30 ਲੱਖ ਦੀ ਡਕੈਤੀ ਹੋਈ ਹੈ, ਚੋਰੀ ਨਹੀਂ ਹੋਈ, ਉਹ ਖੋਹ ਕੇ ਲੈ ਕੇ ਮੋਬਾਈਲ ਤੇ ਕੈਸ਼ ਲੈ ਗਏ ਤੇ ਅੱਜ ਤੱਕ ਵੀ ਕੋਈ ਬੰਦੇ ਨਹੀਂ ਫੜੇ ਗਏ। ਮੈਂ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ, ਰਾਜਪੁਰਾ ਪੁਲਿਸ ਨੂੰ ਕਹਿਣਾ ਚਾਹੁੰਦਾ ਵੀ ਜਲਦ ਤੋਂ ਜਲਦ ਬੰਦੇ ਫੜੋ, ਨਹੀਂ ਤਾਂ ਅਸੀਂ ਬਹੁਤ ਜਲਦ ਅਸੀਂ ਟਾਹਲੀ ਵਾਲੇ ਚੌਕ ਤੇ ਧਰਨਾ ਦੇਵਾਂਗੇ। ਪਹਿਲਾਂ ਵੀ ਧਰਨਾ ਦਿੱਤਾ ਸੀਗਾ, ਮਾਹੌਲ ਬਿਲਕੁਲ ਠੀਕ ਹੋ ਗਿਆ ਸੀਗਾ। ਅੱਜ ਹੁਣ ਫਿਰ ਮਹੀਨੇ ਤੋਂ ਫਿਰ ਖਰਾਬ ਹੋਣ ਲੱਗ ਗਿਆ। ਵੀ ਜਲਦੀ ਤੋਂ ਜਲਦੀ ਇਹਦੀ ਕਾਰਵਾਈ ਵੀ ਕਰੋ ਤੇ ਬੰਦੇ ਵੀ ਫੜੋ, ਨਹੀਂ ਤਾਂ ਅਸੀਂ ਫਿਰ ਧਰਨਾ ਦਿਆਂਗੇ ਤੇ ਸੜਕਾਂ ਜਾਮ ਕਰਾਂਗੇ। ਸਾਰਾ ਮੁਹੱਲੇ ਨਿਵਾਸੀ ਖੜੇ ਆ ਇੱਥੇ ਸਾਡੇ ਦਫ਼ਤਰ ਦੇ ਬਿਲਕੁਲ ਬੈਕ ਸਾਈਡ ਹੀ, ਵਾਰਡ ਨੰਬਰ 13 ਚ ਵੀ ਇੱਥੇ ਆ ਕੇ ਰਾਤ ਨੂੰ ਸਵੇਰੇ 3 ਵਜੇ ਕਈ ਗੱਡੀਆਂ ਦੇ ਸ਼ੀਸ਼ੇ ਤੋੜ ਕੇ ਗਏ ਨੇ। ਤੇ ਮੈਂ ਇਹ ਕਹਿ ਸਕਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ, ਆਪਣਾ ਪੰਜਾਬ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਇਹਨਾਂ ਨੂੰ ਸਿਰਫ ਡਰਾਮੇ ਤੋਂ ਇਲਾਵਾ ਕੁਝ ਵੀ ਨਹੀਂ ਆਉਂਦਾ ਤੇ ਸਿਰਫ ਇਹ ਸਰਕਾਰ ਲੁੱਟਣ ਤੇ ਤੇ ਕੁੱਟਣ ਤੇ ਲੱਗੀ ਹੋਈ ਹੈ। ਤੇ ਥੋੜੇ ਦਿਨ ਪਹਿਲਾਂ ਹੀ ਮੈਂ ਇਹ ਕਹਿ ਸਕਦਾ ਪੰਜਾਬ ਵਿੱਚ ਸਥਿਤੀ ਤਾਂ ਖਰਾਬ ਹੈ ਹੀ ਹੈ, ਪਰ ਰਾਜਪੁਰਾ 'ਚ ਪੰਜਾਬ ਵਿੱਚ ਸਭ ਤੋਂ ਵੱਧ ਸਥਿਤੀ ਖਰਾਬ ਹੈ। ਤੇ ਇਹ ਜਿਹੜੇ ਅੱਜ ਰਾਜਪੁਰੇ 'ਚ ਮੈਂ ਕਹਿ ਸਕਦਾ ਸਾਰੇ ਮਹਿਕਮੇ, ਜਿੰਨੇ ਵੀ ਸਰਕਾਰੀ ਮਹਿਕਮੇ ਨੇ ਜਾਂ ਥਾਣੇ ਨੇ ਜਾਂ ਤਹਿਸੀਲਾਂ ਨੇ ਜਾਂ ਕੁਛ ਹੈ, ਕੋਈ ਵੀ ਮਹਿਕਮੇ ਨੇ, ਸਾਰੇ ਐਮਐਲਏ ਨੇ ਠੇਕੇ ਤੇ ਦਿੱਤੇ ਹੋਏ ਆ ਇੱਥੇ। ਤੇ ਥੋੜੇ ਦਿਨ ਪਹਿਲਾਂ ਹੀ, ਥੋੜੇ ਦਿਨ ਪਹਿਲਾਂ ਇੱਥੋਂ ਇੱਕ ਚੋਰੀ ਨਹੀਂ ਹੋਈ, ਮੋਬਾਈਲ ਪਲੱਸ ਕੈਸ਼, ਚੋਰੀ ਨਹੀਂ ਡਕੈਤੀ ਹੋਈ ਹੈ 4 ਦਿਨ ਪਹਿਲਾਂ। ਚਲੋ ਅਸੀਂ ਬੋਲੇ ਨਹੀਂ ਵੀ ਤੁਸੀਂ ਅਜੇ ਪ੍ਰੈਸ ਵੀ ਕਹਿ ਰਹੇ ਸੀ, ਪੁਲਿਸ ਕਹਿ ਰਹੀ ਸੀਗੀ ਵੀ ਅਸੀਂ ਬਸ ਜੀ, ਮੇਰੀ ਐਸਐਚਓ ਨਾਲ ਖੁਦ ਗੱਲ ਹੋਈ ਹੈ ਵੀ ਅਸੀਂ 2 ਦਿਨਾਂ 'ਚ ਜੀ ਬਸ ਰਿਜ਼ਲਟ ਦੇ ਦਾਂਗੇ, ਤੇ ਅੱਜ ਤੱਕ ਉਹਦਾ ਵੀ ਚੋਰੀ ਦਾ ਕੋਈ ਡਕੈਤੀ ਦਾ ਵੀ ਕੋਈ ਰਿਜ਼ਲਟ ਨਹੀਂ ਆਇਆ।
ਜੱਗਾ ਜੀ, ਇੱਕ 64 ਸਾਲਾਂ ਦੇ ਬਜ਼ੁਰਗ, ਉਹਦੀਆਂ ਵਾਲੀਆਂ ਵੀ ਖਿੱਚ ਲੈ ਗਏ ਇਸ ਮਹੱਲੇ 'ਚ।
ਇਸੇ ਮਹੱਲੇ ਚੋਂ।
ਕਦੋਂ ਦੀ ਗੱਲ ਹੈ?
ਕੱਲ ਦੀ ਗੱਲ।
ਪਰਸੋਂ ਦੀ ਗੱਲ ਹੈ ਜੀ।
ਇਹ ਪਰਸੋਂ ਦੀ ਗੱਲ ਹੈ?
ਹਾਂਜੀ, ਹਾਂਜੀ, ਤੁਹਾਨੂੰ ਪਤਾ ਨਹੀਂ ਲੱਗਿਆ।
ਦੇਖੋ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਬਾਹਰ ਸੀਗਾ।
ਟਾਂਕੇ ਟੂੰਕੇ ਲੱਗੇ ਆ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬੁਰਾ ਹਾਲ ਹੋਇਆ ਜੀ।
ਦੇਖੋ, ਉਹੀ ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਹੈ? ਮੈਂ ਐਮਐਲਏ ਨੂੰ, ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ, ਥੋੜਾ ਇੱਥੇ ਧਿਆਨ ਦਿਓ। ਬਹੁਤ ਪੈਸੇ ਕਮਾ ਲਏ ਤੁਸੀਂ, ਠੀਕ ਹੈ ਗੱਲ ਨਹੀਂ? ਉਹ ਥੋੜਾ ਜਿਹਾ rajpura ਦੀ ਜਨਤਾ ਦਾ ਖਿਆਲ ਦਿਓ ਤੇ ਬਾਕੀ 2027 ਨੇੜੇ ਹੈ, ਤੁਹਾਨੂੰ ਦਿਖਾਈ ਦੇਣਾ, ਹਮ ਲੋਕ ਸਭਾ ਦਾ ਤੁਹਾਨੂੰ ਦਿਖਾਈ ਦਿੱਤਾ। ਲਾਅ ਐਂਡ ਆਰਡਰ ਦੀ ਸਥਿਤੀ ਠੀਕ ਕਰੋ, ਨਹੀਂ ਤਾਂ ਇਹ ਅਗਰ ਤੁਸੀਂ ਜਲਦ ਤੋਂ ਜਲਦ, ਮੈਂ ਪਹਿਲਾਂ ਵੀ ਧਰਨਾ ਲਾਇਆ ਸੀਗਾ, ਅਗਰ ਤੁਸੀਂ ਜਲਦ ਤੋਂ ਜਲਦ ਚੋਰ ਨਹੀਂ ਫੜੇ ਤਾਂ ਅਸੀਂ ਟਾਹਲੀ ਵਾਲੇ ਚੌਕ ਤੇ ਜਾਂ ਇੱਥੇ ਸੜਕਾਂ ਜਾਮ ਕਰਾਂਗੇ, ਅਸੀਂ ਤੁਹਾਨੂੰ ਕਹਿ ਰਹੇ ਹਾਂ। ਤੇ ਜਲਦ ਤੋਂ ਜਲਦ ਇਹ ਚੋਰ ਫੜੋ ਤੇ ਜਿਹੜੇ ਆ ਸ਼ੀਸ਼ੇ ਹੋ ਗਏ, ਇੱਥੇ ਬਦਮਾਸ਼ੀ ਬੰਦ ਕਰਾਓ। ਰੋਜ਼ ਇੱਥੇ ਬਦਮਾਸ਼ੀ ਹੋ ਰਹੀ ਹੈ। ਤੁਸੀਂ ਥੋੜੇ ਦਿਨ ਪਹਿਲਾਂ ਹੀ ਇੱਥੇ ਇੱਕ ਬੱਚੇ ਨੂੰ ਉੱਥੇ ਕੁੱਟਿਆ ਇਹਨਾਂ ਨੇ, ਚਲੋ ਉਹਨਾਂ ਨੇ ਫੜ ਲਏ। ਕੀ ਹੋ ਰਿਹਾ rajpura 'ਚ? ਬਹੁਤ ਨਲਾਇਕੀ ਹੈ ਇਹ, ਇਹਦੇ ਉੱਤੇ ਖਿਆਲ ਕਰਨਾ ਚਾਹੀਦਾ ਹੈ। ਨਹੀਂ ਤਾਂ ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅਸੀਂ ਅਗਰ ਤੁਸੀਂ ਇਹ 5-4 ਦਿਨਾਂ 'ਚ ਬੰਦੇ ਨਾ ਫੜੇ ਤਾਂ ਅਸੀਂ ਟਾਹਲੀ ਵਾਲੇ ਚੌਕ ਭਾਰਤੀ ਜਨਤਾ ਪਾਰਟੀ ਧਰਨਾ ਦਊਗੀ।
ਜੱਗਾ ਜੀ, ਇੰਨੀ ਕਾਨੂੰਨੀ ਵਿਵਸਥਾ ਦੀ ਹਾਲਤ ਖਰਾਬ ਹੈ rajpura ਦੀ, ਕੋਈ ਬੰਦਾ ਬਾਹਰ ਵੀ ਨਿਕਲ ਨਹੀਂ ਸਕਦਾ ਹੈਗਾ।
ਮੈਂ ਤਾਂ ਉਹੀ ਕਹਿ ਰਿਹਾ, ਬਾਹਰ ਮੈਂ ਕਹਿੰਦਾ ਜੀ ਲੋਕ ਤਾਂ ਇਹ ਕਹਿੰਦੇ ਵੀ ਅਸੀਂ rajpura ਸ਼ਹਿਰ ਛੱਡ ਕੇ ਕਈ ਹੋਰ ਸਟੇਟ 'ਚ ਜਾ ਕੇ ਰਹੀਏ।
ਤੁਹਾਡੇ ਮੁਹੱਲੇ 'ਚ ਮਾਤਾ ਜੀ ਕੇ ਖੜੇ, ਕਹਿੰਦੇ ਚਿੱਟੇ ਦਿਨ 12 ਵਜੇ ਸਾਡੀਆਂ ਜਿਹੜੀਆਂ ਵਾਲੀਆਂ ਖਿੱਚ ਕੇ ਲੈ ਗਏ, ਕੰਨਾਂ 'ਚ ਟਾਂਕੇ ਲੱਗੇ ਸਰ।
ਕੋਈ ਮੇਰੀ ਗੱਲ ਸੁਣੋ, ਜਦ ਇੱਕ ਐਮਐਲਏ ਮਹਿਕਮੇ ਠੇਕੇ ਤੇ ਦੇਣ ਲੱਗ ਜਾਣ, ਸਾਰੇ ਮਹਿਕਮੇ ਦਾ ਠੇਕੇ ਤੇ ਲੱਗਿਆ ਹੋਇਆ ਵੀ ਤੁਸੀਂ 3 ਲੱਖ ਰੁਪਏ ਤੇ ਤੁਸੀਂ ਚੌਂਕੀ ਚਾਰ ਲੱਗ ਜਾਓ, ਤੁਸੀਂ 4 ਲੱਖ ਰੁਪਏ ਤੋਂ ਐਸਐਚਓ ਲੱਗ ਜਾਓ, ਇਹ ਤਾਂ ਕੰਮ ਚੱਲ ਰਹੇ ਨੇ। ਕੀ ਹੋ ਰਿਹਾ rajpura 'ਚ? ਮੈਂ ਪੰਜਾਬ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਜਲਦ ਤੋਂ ਜਲਦ ਕਾਰਵਾਈ ਕਰੋ, ਨਹੀਂ ਤਾਂ ਅਸੀਂ ਧਰਨਾ ਦੇਵਾਂਗੇ। ਇਹ ਲਾਸਟ ਵਾਰਨਿੰਗ ਹੈ ਤੁਹਾਨੂੰ।
ਹੁਣ ਵੀ ਤਰੇ ਵਾਰੀ ਫੋਨ ਕਰ ਚੁੱਕੇ ਸੀ।
ਅੱਛਾ, ਤਿੰਨ ਵਾਰੀ ਫੋਨ ਕਰਿਆ?
ਆਏ ਨਹੀਂ।
ਦਿਓ, ਮੇਰੀ ਗੱਲ ਕਰੋ ਮੈਂ।
12:30 ਵਜੇ ਦਾ ਟਾਈਮ ਸੀਗਾ। ਮੈਂ ਗੇਟ ਹੀ ਬੰਦ ਕਰਨ ਲੱਗੀ ਸੀਗੀ, ਇੱਕ ਮੁੰਡਾ ਭੱਜ ਕੇ ਆਇਆ, ਫਟਾਫਟ ਮੇਰੀਆਂ ਵਾਲੀਆਂ ਖਿੱਚ ਕੇ ਲੈ ਗਿਆ। ਦੂਜਾ ਮੁੰਡਾ ਦੂਰ ਖੜਾ ਸੀਗਾ, ਉਹ ਬਾਈਕ ਤੇ ਆਇਆ, ਫਟਾਫਟ ਉਹਨੂੰ ਬਿਠਾ ਕੇ ਲੈ ਗਿਆ।
ਕਿੰਨੇ ਟਾਂਕੇ ਲੱਗੇ ਆਪਾਂ ਨੂੰ?
ਚਾਰ ਚਾਰ ਲੱਗੇ ਦੋਵਾਂ ਪਾਸੇ।
ਤੇ ਕਿੰਨੇ ਵਜੇ ਦੀ ਟਾਈਮਿੰਗ ਸੀਗੀ?
12:30 ਦੁਪਹਿਰ ਦਾ।
ਦੁਪਹਿਰ ਦੇ ਟਾਈਮ?
ਹਾਂਜੀ।
ਸੀਸੀਟੀਵੀ ਫੁਟੇਜ ਵੀ ਤੁਹਾਡੇ ਕੋਲ ਆਈ ਹੈ ਇਹਦੀ?
ਹਾਂਜੀ, ਆਏਗੀ।
ਕੀ ਪੁਲਿਸ ਨੂੰ ਦਿੱਤੀ ਹੈ ਤੁਸੀਂ ਕਾਰਵਾਈ ਕਰਨ ਵਾਸਤੇ ਕੁਝ?
ਗਏ ਸੀਗੇ ਪੁਲਿਸ ਨੂੰ, ਰਿਪੋਰਟ ਲਿਖਾ ਕੇ, ਕੋਈ ਐਕਸ਼ਨ ਹੀ ਨਹੀਂ ਲਿੱਤਾ ਉਹਨਾਂ ਨੇ।
ਕਿਆ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਪਤਾ ਨਹੀਂ, ਮੁੰਡਾ ਗਿਆ ਸੀਗਾ ਮੇਰਾ ਉੱਪਰ, ਮੈਂ ਤਾਂ ਥੱਲੇ ਬੈਠ ਗਈ, ਪੌੜੀਆਂ ਨਹੀਂ ਚੜ੍ਹ ਸਕਦੀ ਮੈਂ।
ਕਿਵੇਂ ਖਿੱਚਿਆ ਨੇ? ਤੁਹਾਡੇ ਅੰਦਰ ਆਈ ਆ ਕੇ?
ਹਾਂਜੀ, ਗੇਟ ਦੇ ਨਾਲ ਹੀ ਫਟਾਫਟ ਇਵੇਂ ਖਿੱਚ ਕੇ ਭੱਜਣ ਦੀ ਕੀਤੀ ਇਸ, ਮੇਰੇ ਦੋਨੋਂ ਕੰਨ ਚੀਰੇ ਗਏ।
ਇਹ ਦੇਖੋ ਕੰਨ ਦੇਖੋ, ਕਿਆ ਯਾਰ ਬਜ਼ੁਰਗ, ਕੀ ਹੋ ਰਿਹਾ ਯਾਰ, ਕਿਆ ਸਮਝ ਨਹੀਂ ਆ ਰਹੀ। ਉਹੀ ਤੇ ਉਹੀ ਸੀਨ ਹੋ ਰਿਹਾ, ਦੇਖੋ ਕੰਨ ਦੇਖੋ, ਦੋਵੇਂ ਵਾਲੇ ਖਿੱਚ ਗਏ।
ਹਾਂਜੀ।
ਤੁਸੀਂ ਮੇਰੇ ਕੋਲ ਦੱਸੋ ਤਾਂ।
ਬਸ ਮੈਂ ਆਪ ਹੀ ਸ਼ੂਗਰ ਕਰਕੇ ਨਾ, ਮੈਂ ਆਪ ਹੀ ਬਿਮਾਰ ਪੈ ਗਈ ਹੂੰ।
ਮੇਰੇ ਕੋਲ ਤਾਂ ਇੱਥੇ ਆਇਆ ਹੁਣ ਪਤਾ ਲੱਗਾ। ਸ਼ੀਸ਼ੇ ਦਿਖਾਓ ਜੀ, ਸ਼ੀਸ਼ੇ ਤੋੜ ਕੇ ਸਾਰੇ ਕਾਰਾਂ ਦੇ, ਇੰਨੀ ਬਦਮਾਸ਼ੀ।
ਹਾਂਜੀ ਸਰ, ਤੁਸੀਂ ਕਹਿ ਰਹੇ ਚੋਰ
ਹਾਂਜੀ, 2 ਮਹੀਨੇ ਪਹਿਲੇ ਸਨੈਚਰ ਮੋਟਰਸਾਈਕਲ ਤੇ ਆਏ, ਗਲੇ 'ਚੋਂ ਚੈਨ ਖਿੱਚੀ ਔਰ ਪਚਰੰਗੇ ਚੌਕ ਕੋਲ।
ਸ਼ਿਕਾਇਤ ਦਰਜ ਕਰਾਈ ਸੀ?
ਨਹੀਂ ਜੀ, ਸ਼ਿਕਾਇਤ ਨਹੀਂ ਕਰਾਈ।
ਸ਼ਿਕਾਇਤ ਦਰਜ
ਰਾਤ ਦਾ ਟਾਈਮ ਸੀ, ਅੰਧੇਰਾ, ਲਾਈਟ ਸੀਗੀ ਨਹੀਂ।
ਸ਼ਿਕਾਇਤ ਕਿਉਂ ਦਰਜ ਨਹੀਂ ਕਰਾਈ ਆਪਾਂ?
ਆਪਾਂ ਗਏ ਨਹੀਂ ਜੀ ਰਾਤ ਨੂੰ।
ਚਲੋ ਆਪਣੀ
ਕਾਰਵਾਈ ਹੁੰਦੀ ਨਹੀਂ, ਅਗਲੇ ਵੀ ਕਿਆ ਕਰਨ, ਇਹਨਾਂ ਨੂੰ ਪਤਾ ਹੈ।
ਇਹਨਾਂ ਨੂੰ ਪਰੇਸ਼ਾਨ ਕਰਾਂਗੇ।
ਕਿੰਨੇ ਕਦੋਂ ਦੀ ਗੱਲ ਹੈ?
2 ਮਹੀਨੇ ਪਹਿਲੇ।
2 ਮਹੀਨੇ ਪਹਿਲਾਂ ਦੀ?
ਹਾਂਜੀ।
ਕਿੰਨੇ ਤੋਲੇ ਦੀ ਚੈਨ ਹੈ ਜੀ?
ਸਵਾ ਤੋਲੇ।
ਸਵਾ ਤੋਲੇ। ਇਹ ਤੁਸੀਂ ਇਹ ਦੇਖੋ ਵੀ ਇੱਕ ਮੁਹੱਲੇ 'ਚ ਚਾਰ ਪੰਜ ਵਾਰਦਾਤਾਂ ਹੋ ਗਈਆਂ ਇੱਕ ਮੁਹੱਲੇ 'ਚ, ਤੇ ਆਪਾਂ ਇੱਕ ਮਤਲਬ ਕਿ ਇੱਥੇ ਮੇਰੇ ਹਿਸਾਬ ਨਾਲ 25 ਘਰਾਂ 'ਚ, ਪੰਜ ਘਰਾਂ 'ਚ ਵਾਰਦਾਤ ਹੋ ਗਈ ਹੈ। ਤਾਂ ਤੁਸੀਂ ਇਹ ਦੇਖੋ ਰਾਜਪੁਰੇ 'ਚ ਕਿੰਨੀਆਂ ਕੁ ਵਾਰਦਾਤਾਂ ਹੋ ਗਈਆਂ ਜਿਹੜੇ ਵੀ ਲੋਕ ਉਹ ਹੀ ਨਹੀਂ ਕਰ ਰਹੇ। ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੈ ਨਾ ਪੁਲਿਸ ਤੇ ਨਾ ਸਰਕਾਰ ਤੇ ਵੀ ਅਸੀਂ ਕੋਈ ਦਰਖਾਸਤ ਦਿਆਂਗੇ, ਬੰਦੇ ਫੜੇ ਜਾਣਗੇ। ਇੰਨਾ ਕੁ ਮਾੜਾ ਹਾਲ ਹੋਇਆ ਪਿਆ। ਤੇ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਵੀ ਚਾਰ ਵਾਰੀ ਪੁਲਿਸ ਨੂੰ, ਇਹਦੇ ਚੌਂਕੀ ਇੰਚਾਰਜ ਨੂੰ ਫੋਨ ਕਰ ਲਿਆ, ਆ ਹੁਣ ਹੀ ਆ ਰਹੇ, ਹੁਣ ਹੀ ਆ ਰਹੇ, ਇਹ ਹੁਣ ਆ ਰਹੇ ਨੇ। 2 ਘੰਟੇ ਹੋ ਗਏ। ਇਹ ਦੱਸ ਰਹੇ ਨੇ ਅਸੀਂ ਰਾਤ ਨੂੰ ਵੀ ਫੋਨ ਕਰਿਆ। ਕੀ ਹਾਲ ਹੋ ਰਿਹਾ? ਹੁਣ ਆ ਰਹੀ ਹੈ ਮੇਰੇ ਖਿਆਲ, ਆ ਗਏ, ਹੁਣ ਆਏ ਨੇ। ਤੇ ਕੀ ਚੱਲ ਰਿਹਾ rajpura 'ਚ, ਸਮਝ ਹੀ ਨਹੀਂ ਆ ਰਹੀ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਤੁਹਾਡੇ ਰਾਹੀਂ, ਯਾਰ ਇਕੱਠੇ ਹੋਵੋ, ਧਰਨਾ ਦਿਓ, ਤਾਂ ਇਹਨਾਂ ਦਾ ਦਿਮਾਗ ਜਾ ਕੇ ਸੈੱਟ ਹੋਏਗਾ, ਸਰਕਾਰਾਂ ਦਾ, ਐਮਐਲਏ ਦਾ। ਨਹੀਂ ਤਾਂ ਕੁਝ ਨਹੀਂ ਹੋਣ ਲੱਗਾ। ਜਦ ਤੱਕ ਦੇਖੋ ਕੱਲਾ ਲੀਡਰ ਵੀ ਕੁਝ ਨਹੀਂ ਕਰ ਸਕਦਾ, ਕੋਈ ਪੋਲੀਟੀਕਲ ਬੰਦਾ ਕੁਝ ਨਹੀਂ ਕਰ ਸਕਦਾ। ਜਦ ਤੱਕ ਤੁਸੀਂ ਰਾਜਪੁਰੇ ਦੇ ਆਮ ਲੋਕ ਸਾਥ ਨਹੀਂ ਦੇਣਗੇ, ਧਰਨੇ ਨਹੀਂ ਦੇਣਗੇ, ਉਹਨਾਂ ਦਾ ਕੁਝ ਨਹੀਂ ਹੋਣਾ। ਮੈਂ ਤੁਹਾਡੇ ਰਾਹੀਂ ਕਹਿੰਦਾ ਵੀ ਤੇ ਇੱਕ ਆਵਾਜ਼ ਚੱਕਿਆ ਕਰੋ, ਡਰਿਆ ਨਾ ਕਰੋ, ਆਓ ਉੱਥੇ ਧਰਨੇ ਦਿਓ ਸੜਕਾਂ ਤੇ ਆ ਕੇ।
ਜੀ ਸਰ ਜੀ, ਹੁਣ ਜਿਹੜੀਆਂ ਗੱਡੀਆਂ ਦੀ ਇੱਥੇ ਭੰਨ ਤੋੜ ਕੀਤੀ ਹੈ, ਕੀ ਕਾਰਵਾਈ ਕਰੂਗੀ ਪੁਲਿਸ?
ਕੰਪਲੇਂਟ, ਮੈਂ ਆਇਆ ਮੌਕੇ ਤੇ, ਕੰਪਲੇਂਟ ਲੈ ਕੇ ਕਾਰਵਾਈ ਕਰ ਦਿੰਦੇ, ਜੋ ਬਣਦੀ ਹੈ ਕਾਰਵਾਈ ਕਰ।
ਇੱਕ ਮਹਿਲਾ ਦੇ ਕੰਨਾਂ ਦੀਆਂ ਵਾਲੀਆਂ ਵੀ ਇੱਥੇ ਖਿੱਚ ਕੇ ਲੈ ਗਏ।
ਜੋ ਵੀ ਹੈ ਉਹ ਕਾਰਵਾਈ ਜੋ ਵੀ ਹੋਏਗੀ ਨਾ, ਉਹ ਕਰ ਦਾਂਗੇ, ਬਣਦੀ ਕਾਰਵਾਈ।